ਤੇ ਗਣੀ ਖਾਂ ਨਵੀਂ ਖਾਂ ਨੂੰ ਪਤਾ ਲੱਗਾ ਕਿ ਮੁਗਲੀਆ ਹਕੂਮਤ ਇਸ ਵੇਲੇ ਧੰਨ ਕਲਗੀਧਰ ਪਿਤਾ ਜੀ ਦਾ ਪਿੱਛਾ ਕਰਦੀ ਆ ਰਹੀ ਹੈ। ਤਾਂ ਉਸ ਵੇਲੇ ਸਤਿਗੁਰਾਂ ਨੂੰ ਕਿਹਾ, ਦਾਤਾ, ਜਿੰਨਾ ਚਿਰ ਸਰੀਰ ਵਿੱਚ ਪ੍ਰਾਣ ਨੇ ਆਪ ਜੀ ਦੇ ਪਹਿਰੇ ਤੇ ਬੈਠਾਂਗੇ, ਹਰ ਸਮੇਂ ਹਾਜ਼ਰ ਰਵਾਂਗੇ, ਆਪ ਜੀ ਬੇਫਿਕਰ ਹੋ ਕੇ ਸਾਡੇ ਇਸ ਚੁਬਾਰੇ ਦੇ ਅੰਦਰ ਬਿਰਾਜਮਾਨ ਹੋਵੋ, ਘਰ ਦੇ ਅੰਦਰ।
ਓ ਦੁਖੀ ਕਸ਼ਮੀਰ ਆਏ ਕੱਤ ਕੇ ਵਹੀਰਣੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰਣੇ।
ਦੁਖੀ ਕਸ਼ਮੀਰੀ ਆਏ ਘੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰਨੇ।
ਓ ਪਿਤਾ ਹੱਸ ਕੁਰਬਾਨੀ ਦੇ ਲਈ ਤੋਰਿਆ ਹੋ, ਪਿਤਾ ਹੱਸ ਕੁਰਬਾਨੀ ਦੇ ਲਈ ਤੋਰਿਆ, ਛੋਟੀ ਆਰਜ਼ੂ ਤੇ ਵੱਡੀਆਂ ਦਲੇਰੀਆਂ।
ਭਾਵੇਂ ਸੈਂਕੜੇ ਤਪਾਹੀ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਸਮਝਿਆ ਤੇ ਆਪਣੇ ਧਰਮ ਵਿੱਚ ਰਹਿ ਕੇ ਪਰਪੱਕ ਆਪਣੇ ਖੁਦਾ ਦੀ ਸੇਵਾ ਵੀ ਕੀਤੀ, ਕਲਗੀਧਰ ਪਿਤਾ ਦੇ ਚਰਨਾਂ ਦੀ ਵੀ ਸੇਵਾ ਕਰਕੇ ਸਦਾ ਲਈ ਸਤਿਗੁਰਾਂ ਤੋਂ ਫਰਜ਼ੰਦ ਦਾ ਦਰਜਾ ਪਾ ਗਏ। ਸੋ ਇਹ ਸਨ ਭਾਈ ਗਣੀ ਖਾਂ ਨਵੀਂ ਖਾਂ, ਜਿਨ੍ਹਾਂ ਦੇ ਪਾਵਨ ਸਥਾਨਾਂ ਤੇ ਆਪ ਜੀ ਆਏ ਹੋ। ਭਾਵਨਾ ਸਹਿਤ ਆਇਆ ਕਰੋ ਜੋੜ। ਸੋ ਗੁਰੂ ਪਿਆਰ ਵਾਲਿਓ, ਕਿੱਡੇ ਭਾਗਾਂ ਵਾਲੇ ਸਨ ਗਨੀ ਖਾਂ ਨਵੀਂ ਖਾਂ। ਜਿਉਂਦੇ ਜੀ ਗੁਰੂ ਕਲਗੀਧਰ ਪਿਤਾ ਦੀ ਸੇਵਾ ਕੀਤੀ, ਪਹਿਰਾ ਦਿੱਤਾ ਤੇ ਸ਼ਹੀਦ ਮਰਨ ਤੋਂ ਬਾਅਦ ਅੱਜ ਵੀ ਪਾਵਨ ਸਥਾਨ ਉਹ ਗੁਰੂ ਪਿਆਰ ਵਾਲਿਓ ਸਾਨੂੰ ਇਸ ਗੱਲ ਦਾ ਇਹ ਇਤਿਹਾਸ ਵਿੱਚੋਂ ਇਸ ਗੱਲ ਦਾ ਗਵਾਹੀ ਭਰਦਾ ਹੈ ਕਿ ਮਰਨ ਤੋਂ ਬਾਅਦ ਵੀ ਦਰਵਾਜ਼ੇ ਤੇ ਬਹਿ ਕੇ ਕਿਹਾ ਸੀ, ਕਲਗੀਧਰ ਪਿਤਾ ਤੁਸੀਂ ਸਾਡੇ ਘਰ ਵਿੱਚ ਰਹਿਓ, ਅਸੀਂ ਤੁਹਾਡੇ ਚਰਨਾਂ ਵਿੱਚ ਮਰਨ ਤੋਂ ਬਾਅਦ ਵੀ ਪਹਿਰਾ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਦੇ ਇੱਥੇ ਜਿਹੜੀ ਸ਼ਹੀਦੀ ਸਭਾ ਸਟਾਰਟ ਹੋ ਚੁੱਕੀ ਹੈ ਤੇ ਇਸ ਨੂੰ ਲੈ ਕੇ ਅੱਜ ਗੁਰਦੁਆਰਾ ਸ਼੍ਰੀ ਗਨੀ ਖਾਨ ਨਬੀ ਖਾਨ ਦੇ ਪਹੁੰਚੇ ਆ ਤੇ ਸਾਨੂੰ ਪੂਰਾ ਇਤਿਹਾਸ ਨਾਲ ਜਾਣੂ ਕਰਵਾਉਣਗੇ ਸੰਗਤਾਂ ਨੂੰ ਭਾਈ ਰਣਜੀਤ ਸਿੰਘ ਜੀ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜਿਸ ਸਥਾਨ ਤੇ ਅੱਜ ਆਪਾਂ ਸੁਭਾਏਮਾਨ ਆ, ਇਹ ਪਾਵਨ ਸਥਾਨ ਧੰਨ ਭਾਈ ਗਣੀ ਖਾਂ ਭਾਈ ਨਬੀ ਖਾਂ, ਸਤਿਗੁਰੂ ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਫਰਜ਼ੰਦ, ਜਿਨ੍ਹਾਂ ਨੂੰ ਮਹਾਰਾਜ ਨੇ ਫਰਜ਼ੰਦ ਦਾ ਦਰਜਾ ਦਿੱਤਾ, ਆਪਣੇ ਪੁੱਤਰਾਂ ਦਾ ਦਰਜਾ ਦੇ ਕੇ ਨਿਵਾਜਤਾ ਦਿੱਤੀ। ਧੰਨ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਹੋਏ ਜਦੋਂ ਮਾਛੀਵਾੜੇ ਦੀ ਧਰਤੀ ਤੇ ਆਏ ਨੇ, ਗਲਾਬੇ ਤੇ ਪੰਜਾਬੇ ਦੇ ਬਾਗ ਅੰਦਰ, ਜਿੱਥੇ ਅੱਜ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਉਸ ਧਰਤੀ ਤੋਂ ਗਲਾਬਾ ਤੇ ਪੰਜਾਬਾ ਆਪਣੇ ਗ੍ਰਹਿ ਵਿਖੇ ਲੈ ਕੇ ਆਏ। ਜਦ ਭਾਈ ਗਣੀ ਖਾਂ ਨਵੀਂ ਖਾਂ ਨੂੰ ਪਤਾ ਲੱਗਾ ਕਿ ਆਨੰਦਪੁਰ ਸਾਹਿਬ ਵਾਲੇ ਗੁਰੂ ਧੰਨ ਕਲਗੀਧਰ ਪਿਤਾ ਜੀ ਮਾਛੀਵਾੜੇ ਦੀ ਧਰਤੀ ਤੇ ਆਏ ਨੇ, ਬੜੇ ਪਿਆਰ ਸਿਜਦੇ ਦੇ ਨਾਲ ਕਲਗੀਧਰ ਪਿਤਾ ਦੇ ਚਰਨਾਂ ਵਿੱਚ ਹਾਜ਼ਰ ਹੋਏ। ਹਾਜ਼ਰ ਹੋ ਕੇ ਕਿਹਾ, ਮਹਾਰਾਜ ਅਸੀਂ ਭਾਗਾਂ ਵਾਲੇ ਹਾਂ, ਆਪ ਇਸ ਧਰਤੀ ਤੇ ਚਰਨ ਪਾਏ ਨੇ, ਪਰ ਮਹਾਰਾਜ ਇਸ ਰੂਪ ਵਿੱਚ ਆਓਗੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ, ਪਰ ਸਤਿਗੁਰੂ ਜੀ ਸਾਨੂੰ ਇੱਕ ਕਿਰਪਾ ਕਰਕੇ ਸੇਵਾ ਬਖਸ਼ਿਸ਼ ਕਰੋ। ਤਾਂ ਉਸ ਵੇਲੇ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਗਣੀ ਖਾਂ ਨਵੀਂ ਖਾਂ ਜੀ, ਅਸੀਂ ਕੁਛ ਦਿਨ ਰੁਕਣਾ, ਇੱਥੇ ਮਾਤਾ ਹਰਦਈ ਹੈ, ਜਿਹਨੇ ਸਾਨੂੰ ਬੜੀ ਭਾਵਨਾ ਨਾਲ ਯਾਦ ਕੀਤਾ। ਅਸੀਂ ਉਸ ਮਾਤਾ ਨੂੰ ਮਿਲਣ ਵਾਸਤੇ ਆਏ ਹਾਂ। ਆਪ ਜੀ ਨੇ ਗੁਰਦੁਆਰਾ ਚੁਬਾਰਾ ਸਾਹਿਬ ਦਰਸ਼ਨ ਕਰਿਓ। ਇਸ ਧਰਤੀ ਤੇ ਮਾਤਾ ਹਰਦਈ ਬੜੇ ਭਾਵਨਾ ਨਾਲ ਯਾਦ ਕਰ ਰਹੀ ਸੀ ਤੇ ਸਤਿਗੁਰੂ ਕਲਗੀਧਰ ਪਿਤਾ ਨੇ ਉਹਦੀ ਭਾਵਨਾ ਪੂਰੀ ਕਰਨ ਵਾਸਤੇ ਇਸ ਧਰਤੀ ਨੂੰ ਨਿਵਾਜਤਾ ਬਖਸ਼ੀ। ਗਣੀ ਖਾਂ ਨਵੀਂ ਖਾਂ ਨੇ ਦੋਨੋਂ ਹੱਥ ਜੋੜ ਕੇ ਕਿਹਾ, ਪਿਤਾ ਜੀ ਸਾਨੂੰ ਸੇਵਾ ਬਖਸ਼ਿਸ਼ ਕਰੋ। ਉਸ ਵੇਲੇ ਮਹਾਰਾਜ ਕਲਗੀਧਰ ਪਿਤਾ ਦੋ ਦਿਨ ਤੇ ਦੋ ਰਾਤਾਂ ਇਸ ਪਾਵਨ ਸਥਾਨ ਤੇ ਰਹੇ ਤੇ ਗਣੀ ਖਾਂ ਨਵੀਂ ਖਾਂ ਨੂੰ ਪਤਾ ਲੱਗਾ ਕਿ ਮੁਗਲੀਆ ਹਕੂਮਤ ਇਸ ਵੇਲੇ ਧੰਨ ਕਲਗੀਧਰ ਪਿਤਾ ਜੀ ਦਾ ਪਿੱਛਾ ਕਰਦੀ ਆ ਰਹੀ ਹੈ। ਤਾਂ ਉਸ ਵੇਲੇ ਸਤਿਗੁਰਾਂ ਨੂੰ ਕਿਹਾ, ਦਾਤਾ ਜਿੰਨਾ ਚਿਰ ਸਰੀਰ ਵਿੱਚ ਪ੍ਰਾਣ ਨੇ ਆਪ ਜੀ ਦੇ ਪਹਿਰੇ ਤੇ ਬੈਠਾਂਗੇ, ਹਰ ਸਮੇਂ ਹਾਜ਼ਰ ਰਵਾਂਗੇ, ਆਪ ਜੀ ਬੇਫਿਕਰ ਹੋ ਕੇ ਸਾਡੇ ਇਸ ਚੁਬਾਰੇ ਦੇ ਅੰਦਰ ਬਿਰਾਜਮਾਨ ਹੋਵੋ, ਘਰ ਦੇ ਅੰਦਰ। ਸੋ ਗੁਰੂ ਪਿਆਰ ਵਾਲਿਓ, ਕਿੱਡੇ ਭਾਗਾਂ ਵਾਲੇ ਸਨ ਗਨੀ ਖਾਂ ਨਵੀਂ ਖਾਂ, ਜਿਉਂਦੇ ਜੀ ਗੁਰੂ ਕਲਗੀਧਰ ਪਿਤਾ ਦੀ ਸੇਵਾ ਕੀਤੀ, ਪਹਿਰਾ ਦਿੱਤਾ ਤੇ ਸ਼ਹੀਦ ਮਰਨ ਤੋਂ ਬਾਅਦ ਅੱਜ ਵੀ ਪਾਵਨ ਸਥਾਨ। ਉਹ ਗੁਰੂ ਪਿਆਰ ਵਾਲਿਓ, ਸਾਨੂੰ ਇਸ ਗੱਲ ਦਾ ਇਹ ਇਤਿਹਾਸ ਵਿੱਚੋਂ ਇਸ ਗੱਲ ਦਾ ਗਵਾਹੀ ਭਰਦਾ ਹੈ ਕਿ ਮਰਨ ਤੋਂ ਬਾਅਦ ਵੀ ਦਰਵਾਜ਼ੇ ਤੇ ਬਹਿ ਕੇ ਕਿਹਾ ਸੀ, ਕਲਗੀਧਰ ਪਿਤਾ ਤੁਸੀਂ ਸਾਡੇ ਘਰ ਵਿੱਚ ਰਹਿਓ, ਅਸੀਂ ਤੁਹਾਡੇ ਚਰਨਾਂ ਵਿੱਚ ਮਰਨ ਤੋਂ ਬਾਅਦ ਵੀ ਪਹਿਰਾ ਦੇਵਾਂਗੇ। ਸੋ ਇਹ ਨੇ ਭਾਈ ਗਨੀ ਖਾਂ ਨਵੀਂ ਖਾਂ, ਜਿਹੜੇ ਰੋਹੇਲੇ ਤੋਂ ਘੋੜੇ ਲਿਆ ਕੇ ਵੇਚਿਆ ਕਰਦੇ ਸਨ, ਜਿਨ੍ਹਾਂ ਦੇ ਵੱਡੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਚਰਨਾਂ ਵਿੱਚ ਆ ਕੇ ਹਾਜ਼ਰ ਹੋਏ ਤੇ ਸੱਚ ਨੂੰ ਸਮਝਿਆ, ਧਰਮ ਨੂੰ ਸਮਝਿਆ। ਅਸਲੀ ਜਿਹੜਾ ਮੁਸਲਮਾਨ ਕੌਣ ਹੁੰਦਾ ਹੈ? ਮੁਸਲਮਾਨ ਮੋਮ ਦਿਲ ਖੋਏ, ਮਹਾਰਾਜ ਕਹਿੰਦੇ ਮੋਮ ਦਿਲ ਹੋਏ। ਸੋ ਜਦੋਂ ਇਸ ਗੱਲ ਦੀ ਸਮਝ ਆਈ ਤੇ ਗੁਰੂ ਕਲਗੀਧਰ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਭੋਰੇ ਹੋ ਗਏ। ਇਹਨਾਂ ਦੇ ਵੱਡੇ ਸਤਿਗੁਰਾਂ ਦੇ ਚਰਨਾਂ ਵਿੱਚੋਂ ਧਰਮ ਦਾ ਗਿਆਨ ਲਿਆ, ਸੱਚ ਨੂੰ ਸਮਝਿਆ ਤੇ ਆਪਣੇ ਧਰਮ ਵਿੱਚ ਰਹਿ ਕੇ ਪਰਪੱਕ ਆਪਣੇ ਖੁਦਾ ਦੀ ਸੇਵਾ ਵੀ ਕੀਤੀ, ਕਲਗੀਧਰ ਪਿਤਾ ਦੇ ਚਰਨਾਂ ਦੀ ਵੀ ਸੇਵਾ ਕਰਕੇ ਸਦਾ ਲਈ ਸਤਿਗੁਰਾਂ ਤੋਂ ਫਰਜ਼ੰਦ ਦਾ ਦਰਜਾ ਪਾ ਗਏ। ਸੋ ਇਹ ਸਨ ਭਾਈ ਗਣੀ ਖਾਂ ਨਵੀਂ ਖਾਂ, ਜਿਨ੍ਹਾਂ ਦੇ ਪਾਵਨ ਸਥਾਨਾਂ ਤੇ ਆਪ ਜੀ ਆਏ ਹੋ। ਭਾਵਨਾ ਸਹਿਤ ਆਇਆ ਕਰੋ, ਜੋੜ ਮੇਲੇ ਨੇ ਕਲਗੀਧਰ ਪਿਤਾ ਜੀ ਦੇ, ਵੱਧ ਚੜ ਕੇ ਹਾਜ਼ਰੀਆਂ ਭਰੋ ਜੀ। ਹਾਂਜੀ,
ਆਪ ਜੀ ਕੀ
ਜਥਾ ਕਵੀਸਰੀ।
ਜੇ ਨਾ ਹੁੰਦਾ ਗੁਰੂ ਗੋਬਿੰਦ ਸਿੰਘ ਇਹ ਭਾਰਤ ਦੇਸ਼ ਮਹਾਨ ਨਾ ਹੁੰਦਾ, ਨਾ ਹਿੰਦੀ ਹੁੰਦੀ ਨਾ ਹਿੰਦੂ ਹੁੰਦੇ, ਅੱਜ ਇਹ ਹਿੰਦੁਸਤਾਨ ਨਾ ਹੁੰਦਾ। ਮੰਦਰ ਸ਼ਿਵਾਲੇ ਠਾਕੁਰ ਦੁਆਰੇ ਪਾਠ ਪੂਜਾ ਵਿਖਿਆਨ ਨਾ ਹੁੰਦਾ, ਇਹ ਟਿੱਕੇ ਜੰਜੂ ਨਜ਼ਰ ਨਾ ਆਉਂਦੇ, ਪਿਤਾ ਗੁਰੂ ਕੁਰਬਾਨ ਨਾ ਹੁੰਦਾ। ਜੇ ਨਾ ਸਜਦਾ ਪੰਥ ਖਾਲਸਾ ਹਰ ਕੋਈ ਇੱਥੇ ਖਾਨ ਹੀ ਹੁੰਦਾ, ਲਹਿਰਾਉਣਾ ਸੀ ਹਰਾ ਹੈਦਰੀ ਜੇਕਰ ਨੀਲਾ ਕੇਸਰੀ ਨਿਸ਼ਾਨ ਨਾ ਹੁੰਦਾ। ਜੇ ਨਾ ਹੁੰਦਾ ਪੰਥ ਖਾਲਸਾ ਹਰ ਕੋਈ ਇੱਥੇ ਖਾਨ ਹੀ ਹੁੰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਦੀ ਤਰ੍ਹਾਂ ਹੀ ਗੁਰਸਿੱਖਾਂ ਨੂੰ ਗਲਵੱਕੜੀ ਵਿੱਚ ਲਿਆ ਤੇ ਆਪਣੇ ਪੁੱਤਰਾਂ ਦੀ ਤਰ੍ਹਾਂ ਹੀ ਆਪਣੇ ਮੁਰੀਦਾਂ ਨੂੰ, ਆਪਣੇ ਪਿਆਰਿਆਂ ਨੂੰ ਗਲਵੱਕੜੀ ਵਿੱਚ ਲਿਆ। ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਤੇ ਨਾ ਕੋਈ ਹੋਇਆ ਤੇ ਨਾ ਹੋਣਾ ਹੈ। ਉਹਨਾਂ ਦੀ ਬਾਬਤ ਦੋ ਚਾਰ ਲਾਈਨਾਂ ਖਾਲਸੇ ਵੀਰਾਂ ਦਾ ਕਵੀਸ਼ਰ ਜਥਾ ਬੇਨਤੀ ਇਉਂ ਕਰ ਰਿਹਾ ਜੀ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜੀ ਦੇ ਨਾਲ ਦਾ।
ਅੱਗੇ ਜ਼ੁਲਮਾਂ ਦੇ ਹੜ ਜਿੰਨੇ ਰੋਕ ਲਏ, ਜ਼ੁਲਮਾਂ ਦੇ ਹੜ ਜਿੰਨੇ ਰੋਕ ਲਏ, ਇੱਕ ਡਾਕੇ ਜਿਹਨੇ ਰੋਕੀਆਂ ਹਨੇਰੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ,
ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਓ ਦੁਖੀ ਕਸ਼ਮੀਰ ਆਏ ਕੱਤ ਕੇ ਵਹੀਰਣੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰਣੇ।
ਦੁਖੀ ਕਸ਼ਮੀਰੀ ਆਏ ਘੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰਨੇ।
ਓ ਪਿਤਾ ਹੱਸ ਕੁਰਬਾਨੀ ਦੇ ਲਈ ਤੋਰਿਆ ਹੋ, ਪਿਤਾ ਹੱਸ ਕੁਰਬਾਨੀ ਦੇ ਲਈ ਤੋਰਿਆ, ਛੋਟੀ ਆਰਜੂ ਤੇ ਵੱਡੀਆਂ ਦਲੇਰੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ
ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਕੌਣ
ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਅਸਥਾਨਾਂ ਤੇ ਆ ਕੇ ਜੇ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਪਿਆਰ ਸਤਿਕਾਰ ਨਾਲ ਆਉਣਾ ਹੈ। ਤੇ ਇੱਕ ਜ਼ਰੂਰੀ ਬੇਨਤੀ ਇਹ ਹੈ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਨੌਜਵਾਨ ਵੀਰਾਂ ਨੂੰ ਗੁਰੂ ਪਾਤਸ਼ਾਹ ਨੇ ਆਪਣੇ ਫਰਜ਼ੰਦਾਂ ਦਾ, ਆਪਣੇ ਸਾਹਿਬਜ਼ਾਦਿਆਂ ਦਾ ਰੁਤਬਾ ਦਿੱਤਾ ਹੈ ਤੇ ਸੀਸ ਤੇ ਦਸਤਾਰਾਂ ਸਜਾ ਕੇ ਹੀ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪੁੱਤਰ ਬਣ ਕੇ ਇਸ ਧਰਤੀ ਤੇ ਆਇਓ। ਗੁਰੂ ਪਾਤਸ਼ਾਹ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।